ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ punjabi zaika ਤੇ ਸਵਾਗਤ ਹੈ। ਸੋ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਬੱਚਿਆਂ ਤੇ ਬੜਿਆਂ ਦੀ ਮਨਪਸੰਦ ਆਈਸਕ੍ਰੀਮ ਦੀ ਰੈਸਿਪੀ। ਇਹ ਆਈਸਕ੍ਰੀਮ ਮੈਂ ਅੰਬਾਂ ਤੋਂ ਬਣਾਈ ਸੀਗੀ। ਇਸ ਵਿੱਚ ਨਾ ਤਾਂ ਮੈਂ ਕੋਈ ਕੰਡੈਂਸ ਮਿਲਕ ਦਾ ਯੂਜ਼ ਕੀਤਾ ਤੇ ਨਾ ਹੀ ਕਿਸੇ ਬੀਟਰ ਦਾ। ਇਹ ਘਰ ਵਿੱਚ ਜਿਹੜੇ ਆਮ ਇੰਗਰੀਡੀਐਂਟ ਨੇ, ਉਹਨਾਂ ਤੋਂ ਮੈਂ ਬਣਾ ਕੇ ਤਿਆਰ ਕੀਤੀ ਹੈ। ਇਸ ਵਿੱਚ ਕੋਈ ਵੀ ਵਿਪਡ ਕਰੀਮ ਵੀ ਮੈਂ ਨਹੀਂ ਯੂਜ਼ ਕੀਤੀ ਹੈ ਤੇ ਬਹੁਤ ਹੀ ਵਧੀਆ ਘਰ ਵਿੱਚ ਬਣ ਕੇ ਤਿਆਰ ਹੁੰਦੀ ਹੈ। ਚਲੋ ਹੁਣ ਅਸੀਂ ਆਪਣੀ ਅੱਜ ਦੀ ਰੈਸਪੀ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਨਾ। ਅਸੀਂ ਲਵਾਂਗੇ ਇੱਕ ਪਤੀਲੀ, ਉਹਦੇ ਵਿੱਚ ਅਸੀਂ ਪਾਣਾ ਹੈ ਢਾਈ ਗਲਾਸ ਦੁੱਧ। ਇੱਥੇ ਮੈਂ ਸਟੀਲ ਦਾ ਗਲਾਸ ਜਿਹੜਾ ਸਾਡੇ ਘਰ ਵਿੱਚ ਹੁੰਦਾ ਹੈ, ਉਸ ਨੂੰ ਯੂਜ਼ ਕੀਤਾ ਹੈ। ਇੱਕ ਗਲਾਸ ਦਾ ਢਾਈ ਗਲਾਸ ਜਿਹੜਾ ਸੀਗਾ, ਇੱਕ ਲੀਟਰ ਤੋਂ ਥੋੜ੍ਹਾ ਜ਼ਿਆਦਾ ਸੀਗਾ, ਸਵਾ ਇੱਕ ਲੀਟਰ ਸੀਗਾ। ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਮਿਲਕ ਪਾਊਡਰ। ਮਿਲਕ ਪਾਊਡਰ ਇੱਥੇ ਮੈਂ ਦੋ ਪੈਕੇਟ ਲਿੱਤੇ ਸੀਗੇ, ਇੱਕ ਪੈਕੇਟ ਪੰਦਰਾਂ ਗ੍ਰਾਮ ਦਾ ਸੀ ਤੇ ਅਗਰ ਤੁਹਾਡੇ ਕੋਲ ਖੁੱਲ੍ਹਾ ਹੈ ਤਾਂ ਤੁਸੀਂ ਅੱਧੀ ਕੌਲੀ ਦੇ ਕਰੀਬ ਇਸ ਵਿੱਚ ਪਾ ਸਕਦੇ ਹੋ। ਮਿਲਕ ਪਾਊਡਰ ਪਾਉਣ ਨਾਲ ਜਿਹੜੀ ਦੁੱਧ ਦੀ ਕੰਸਿਸਟੈਂਸੀ ਹੈ ਸਾਡੀ ਥੋੜ੍ਹੀ ਵਧੀਆ ਬਣ ਜਾਵੇਗੀ, ਗਾੜਾ ਬਣ ਜਾਂਦਾ ਹੈ ਤੇ ਜਲਦੀ ਕੜ ਵੀ ਜਾਂਦਾ ਹੈ। ਹੁਣ ਅਸੀਂ ਇਸ ਨੂੰ ਇੱਕ ਵਿਸਕ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤਾਂ ਜੋ ਇਹਦੀ ਲੰਪਸ ਜਿਹੜੀ ਉਹ ਰਹਿ ਨਾ ਜਾਵੇ। ਹੁਣ ਤੁਸੀਂ ਵੇਖ ਸਕਦੇ ਹੋ, ਮੈਂ ਇਸ ਨੂੰ ਚੰਗੀ ਤਰ੍ਹਾਂ ਵਿਸਕ ਨਾਲ ਜਿਹੜਾ ਹੈਗਾ ਹੈ ਮਿਕਸ ਕਰ ਲਿਆ ਹੈ। ਇੱਕ ਮਿੰਟ ਦੇ ਕਰੀਬ ਹੀ ਇਸ ਨੂੰ ਲੱਗਿਆ ਹੈ, ਜਲਦੀ ਹੀ ਮਿਕਸ ਹੋ ਗਿਆ ਸੀਗਾ। ਸਾਡੇ ਘਰੇ ਬਿਲਕੁਲ ਹੀ ਸ਼ੁੱਧ ਜਿਹੀ ਆਈਸਕ੍ਰੀਮ ਬਣ ਕੇ ਤਿਆਰ ਹੋਵੇਗੀ। ਬਾਹਰ ਦੀ ਜਿਹੜੀ ਆਈਸਕ੍ਰੀਮ ਹੁੰਦੀ, ਉਹਦੇ ਵਿੱਚ ਤਾਂ ਉਹ ਵੈਜੀਟੇਬਲ ਆਇਲ ਵਗੈਰਾ ਯੂਜ਼ ਕਰਦੇ ਨੇ। ਹੁਣ ਤੁਸੀਂ ਵੇਖ ਸਕਦੇ ਹੋ, ਸਾਡਾ ਦੁੱਧ ਚੰਗੀ ਤਰ੍ਹਾਂ ਮਿਕਸ ਹੋ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਕਸਟਰਡ ਪਾਊਡਰ। ਇੱਥੇ ਮੈਂ ਤਿੰਨ ਚਮਚ ਕਸਟਰਡ ਪਾਊਡਰ ਲਿੱਤੇ ਨੇ। ਜਿਹੜਾ ਮੇਰਾ ਛੋਟਾ ਜਿਹਾ ਚਮਚ ਹੈ, ਇਹ ਟੀਸਪੂਨ ਦਾ ਨਾਪ ਦਾ ਹੈ। ਤਾਂ ਤੁਸੀਂ ਜਿਹੜੇ ਸਿੰਪਲ ਘਰ ਵਿੱਚ ਅਸੀਂ ਯੂਜ਼ ਕਰਦੇ ਹਾਂ ਚਮਚ, ਉਹ ਤੁਸੀਂ ਤਿੰਨ ਪਾ ਲੈਣੇ ਇਹਦੇ ਵਿੱਚ। ਅਗਰ ਤੁਹਾਡੇ ਕੋਲ ਕਸਟਰਡ ਪਾਊਡਰ ਨਹੀਂ ਹੈ ਤਾਂ ਤੁਸੀਂ ਇੱਕ ਤੋਂ ਦੋ ਚਮਚ ਕੋਰਨ ਫਲੋਰ ਦੇ ਵੀ ਪਾ ਸਕਦੇ ਹੋ ਤੇ ਕਲਰ ਲਈ ਤੁਸੀਂ ਇਹਦੇ ਵਿੱਚ ਕੇਸਰ ਵਗੈਰਾ ਜੇ ਤੁਹਾਡੇ ਘਰ ਹੈ ਤਾਂ ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਵਿਸਕ ਨਾਲ ਮਿਲਾ ਲੈਣਾ ਹੈ। ਹੁਣ ਮੈਂ ਇਸ ਨੂੰ ਥੱਲੇ ਨੀਚੇ ਰੱਖ ਕੇ ਇਸ ਲਈ ਸਾਰੇ ਮਿਕਸ ਕਰ ਰਹੀ ਹਾਂ। ਦੇਖੋ ਕਿੰਨੇ ਈਜ਼ੀਲੀ ਮਿਕਸ ਹੋ ਰਹੇ ਨੇ, ਪਰ ਅਗਰ ਅਸੀਂ ਇਸ ਨੂੰ ਗੈਸ ਦੀ ਫਲੇਮ 'ਤੇ ਰੱਖ ਕੇ ਮਿਕਸ ਕਰਦੇ ਹਾਂ ਤਾਂ ਇਹ ਇਸ ਨੂੰ ਬਹੁਤ ਟਾਈਮ ਲੱਗ ਜਾਂਦਾ, ਇਸ ਦੀ ਲੰਪਸ ਵੀ ਆ ਜਾਂਦੀਆਂ ਨੇ। ਫਲੇਮ 'ਤੇ ਪਹਿਲਾਂ ਤਾਂ ਅਸੀਂ ਫਲੇਮ ਹਾਈ ਰੱਖਾਂਗੇ, ਪਰ ਜਦੋਂ ਦੁੱਧ ਵਿੱਚ ਥੋੜ੍ਹਾ ਉਬਾਲ ਆਉਣਾ ਸ਼ੁਰੂ ਹੋ ਜਾਵੇਗਾ, ਫਿਰ ਅਸੀਂ ਆਪਣੀ ਗੈਸ ਦੀ ਫਲੇਮ ਹੈ ਜਿਹੜੀ ਲੋ ਕਰ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਚੀਨੀ। ਇੱਥੇ ਮੈਂ ਦੇਸੀ ਖੰਡ ਤੇ ਚੀਨੀ ਦੋਨਾਂ ਦਾ ਮਿਕਸ ਲਿਆ ਹੈ। ਅੱਠ ਚਮਚ ਦੇ ਕਰੀਬ ਮੈਂ ਇੱਥੇ ਜਿਹੜਾ ਮਿੱਠਾ ਹੈ ਯੂਜ਼ ਕੀਤਾ ਹੈ। ਤੁਸੀਂ ਇੱਥੇ ਅਗਰ ਇਕੱਲੀ ਚੀਨੀ ਯੂਜ਼ ਕਰ ਰਹੇ ਹੋ ਕੋਈ ਵੀ, ਜਾਂ ਤੁਸੀਂ ਦੇਸੀ ਖੰਡ ਵੀ ਯੂਜ਼ ਕਰ ਸਕਦੇ ਹੋ, ਤੁਸੀਂ ਅੱਠ ਚਮਚ ਦੇ ਰਾਊਂਡ ਤੁਸੀਂ ਇਹਦੇ ਵਿੱਚ ਪਾ ਦੇਣੇ ਆ। ਪਹਿਲਾਂ ਤੁਸੀਂ ਇਸ ਵਿੱਚ ਜ਼ਿਆਦਾ ਮਿੱਠਾ ਬਿਲਕੁਲ ਨਾ ਪਾਇਓ, ਕਿਉਂਕਿ ਕੁਆਂਟਿਟੀ ਇਸ ਟਾਈਮ ਤੁਹਾਨੂੰ ਦੁੱਧ ਦੀ ਜ਼ਿਆਦਾ ਲੱਗ ਰਹੀ ਹੈ, ਪਰ ਜਦੋਂ ਇਹ ਕੜ ਜਾਂਦਾ ਫਿਰ ਓਵਰ ਮਿੱਠਾ ਹੋ ਜਾਵੇਗਾ। ਇਸ ਲਈ ਪਹਿਲਾਂ ਤੁਸੀਂ ਘੱਟ ਮਿੱਠਾ ਹੀ ਪਾਉਣਾ, ਅੱਠ ਚਮਚ ਦੇ ਕਰੀਬ ਹੀ ਪਾਇਓ, ਉਸ ਤੋਂ ਵੱਧ ਨਾ ਪਾਇਓ। ਅਗਰ ਤੁਹਾਨੂੰ ਬਾਅਦ ਵਿੱਚ ਘੱਟ ਲੱਗੇ ਤਾਂ ਤੁਸੀਂ ਹੋਰ ਐਡ ਕਰ ਸਕਦੇ ਹੋ।
ਹੁਣ ਤੁਸੀਂ ਵੇਖ ਸਕਦੇ ਹੋ ਜਿਹੜੇ ਮੇਰੇ ਦੁੱਧ 'ਚ ਉਬਾਲ ਆਉਣੇ ਸ਼ੁਰੂ ਹੋ ਗਏ ਨੇ। ਹੁਣ ਅਸੀਂ ਆਪਣੀ ਗੈਸ ਦੀ ਜਿਹੜੀ ਫਲੇਮ ਹੈ ਲੋ ਕਰ ਦੇਵਾਂਗੇ ਤੇ ਇਸ ਨੂੰ ਅਸੀਂ ਚੰਗੀ ਤਰ੍ਹਾਂ ਕਾੜਨਾ ਹੈ। ਦਸ ਤੋਂ ਪੰਦਰਾਂ ਮਿੰਟ ਇਸ ਨੂੰ ਲੱਗ ਜਾਂਦੇ ਨੇ ਕੱਢਣ ਲਈ, ਕਿਉਂਕਿ ਜਿੰਨਾ ਵਧੀਆ ਅਸੀਂ ਦੁੱਧ ਕਾੜਾਂਗੇ ਉਨੀ ਹੀ ਵਧੀਆ ਸਾਡੀ ਆਈਸਕ੍ਰੀਮ ਦਾ ਜਿਹੜਾ ਟੈਕਸਚਰ ਆਵੇਗਾ। ਅਗਰ ਅਸੀਂ ਦੁੱਧ ਚੰਗੀ ਤਰ੍ਹਾਂ ਨਹੀਂ ਕਾੜਿਆ, ਫਿਰ ਉਹਦੇ ਵਿੱਚ ਆਈਸਕ੍ਰੀਮ ਜਿਹੜੀ ਦੂਸਰੀ ਹੈ ਆਈਸੀ ਬਣ ਜਾਵੇਗੀ ਉਹ। ਇਸ ਲਈ ਅਸੀਂ ਦੁੱਧ ਨੂੰ ਚੰਗੀ ਤਰ੍ਹਾਂ ਕਾੜਨਾ ਹੈ। ਉਦੋਂ ਤੱਕ ਤੁਸੀਂ ਆਪਣਾ ਕੋਈ ਦੂਸਰਾ ਕੰਮ ਵੀ ਕਰ ਸਕਦੇ ਹੋ ਜਦੋਂ ਤੱਕ ਸਾਡਾ ਦੁੱਧ ਕੱਢ ਰਿਹਾ ਹੈ। ਆਈਸਕ੍ਰੀਮ ਬਣਾਉਣ ਲਈ ਮੈਂ ਇੱਥੇ ਤਿੰਨ ਬੜੇ ਅੰਬ ਲਏ ਨੇ। ਅੰਬ ਤੁਸੀਂ ਵਧੀਆ ਮਿੱਠੇ ਪੱਕੇ ਦੇਖ ਕੇ ਚੰਗੀ ਤਰ੍ਹਾਂ ਲਿਓ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ। ਹੁਣ ਅਸੀਂ ਇੱਕ ਇੱਕ ਕਰਕੇ ਇਹਨਾਂ ਅੰਬਾਂ ਨੂੰ ਚੰਗੀ ਤਰ੍ਹਾਂ ਛਿੱਲ ਲਵਾਂਗੇ। ਇਸੇ ਤਰ੍ਹਾਂ ਮੈਂ ਆਪਣੇ ਸਾਰੇ ਅੰਬਾਂ ਨੂੰ ਚੰਗੀ ਤਰ੍ਹਾਂ ਛਿੱਲ ਲਿਆ ਸੀ ਤੇ ਇਸ ਨੂੰ ਕੱਟ ਕੇ ਇੱਕ ਬਾਉਲ ਦੇ ਵਿੱਚ ਪਾ ਲਿਆ ਸੀ। ਸਾਡਾ ਜਿਹੜਾ ਦੁੱਧ ਹੈ ਉਹ ਵੀ ਵਧੀਆ ਢੰਗ ਨਾਲ ਕੜ ਰਿਹਾ ਹੈ, ਪਰ ਜਿਹੜਾ ਇਹਦਾ ਕਲਰ ਹੈ ਥੋੜ੍ਹਾ ਜਿਹਾ ਲਾਈਟ ਲੱਗ ਰਿਹਾ ਹੈ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਹੋਰ ਕਸਟਰਡ ਪਾਊਡਰ ਐਡ ਕਰਨਾ ਹੈ। ਕਸਟਰਡ ਪਾਊਡਰ ਅਸੀਂ ਡਾਇਰੈਕਟ ਇਹਦੇ ਵਿੱਚ ਨਹੀਂ ਐਡ ਪਾ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਇੱਕ ਕੌਲੀ ਵਿੱਚ ਪਲੇਨ ਮਿਲਕ ਆਪਣਾ ਲਵਾਂਗੇ। ਉਹਦੇ ਵਿੱਚ ਮੈਂ ਇੱਥੇ ਪਾਏ ਨੇ ਦੋ ਚਮਚ ਕਸਟਰਡ ਪਾਊਡਰ ਦੇ ਤੇ ਅਸੀਂ ਇਸ ਨੂੰ ਇੱਕ ਫੋਕ ਨਾਲ ਚੰਗੀ ਤਰ੍ਹਾਂ ਪਹਿਲਾਂ ਕੌਲੀ ਦੇ ਵਿੱਚ ਹੀ ਮਿਕਸ ਕਰ ਲੈਣਾ ਹੈ। ਤੁਸੀਂ ਵੇਖ ਸਕਦੇ ਹੋ ਕਿੰਨੀ ਈਜ਼ੀਲੀ ਇਹ ਮਿਕਸ ਹੋ ਗਿਆ। ਹੁਣ ਅਸੀਂ ਇਸ ਨੂੰ ਆਪਣੀ ਪਤੀਲੀ ਵਿੱਚ ਪਾਵਾਂਗੇ, ਉਹ ਵੀ ਸਿੱਧਾ ਨਹੀਂ ਪਾਉਣਾ ਹੈ। ਪਹਿਲਾਂ ਅਸੀਂ ਵਿਸਕ ਨਾਲ ਹੌਲੀ ਹੌਲੀ ਦੁੱਧ ਨੂੰ ਹਿਲਾਵਾਂਗੇ ਤੇ ਦੂਸਰੀ ਸਾਈਡ ਤੋਂ ਅਸੀਂ ਇਸ ਨੂੰ ਹੌਲੀ ਹੌਲੀ ਪਾ ਦੇਵਾਂਗੇ। ਇਸ ਨਾਲ ਜੋ ਕਿ ਇਹਦੇ ਲੰਪਸ ਬਿਲਕੁਲ ਵੀ ਨਹੀਂ ਬਣਦੇ ਤੇ ਚੰਗੀ ਤਰ੍ਹਾਂ ਸਾਡੇ ਦੁੱਧ ਵਿੱਚ ਜਿਹੜਾ ਸਾਡਾ ਮਿਲਕ ਕਸਟਰਡ ਪਾਊਡਰ ਅਸੀਂ ਹੁਣ ਪਾਇਆ ਹੈ ਚੰਗੀ ਤਰ੍ਹਾਂ ਮਿਕਸ ਹੋ ਜਾਵੇਗਾ। ਹੁਣ ਤੁਸੀਂ ਵੇਖ ਹੀ ਸਕਦੇ ਹੋ ਕਲਰ ਕਿੰਨਾ ਚੇਂਜ ਹੋ ਗਿਆ ਹੈ, ਬਹੁਤ ਹੀ ਵਧੀਆ ਕਲਰ ਆ ਗਿਆ ਹੈ। ਹੁਣ ਅਸੀਂ ਇਸ ਨੂੰ ਕੜਨ ਲਈ ਛੱਡ ਦੇਵਾਂਗੇ, ਪਰ ਇਸ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰਕੇ ਇੱਕ ਵਾਰ ਮਿਲਾ ਦੇਵਾਂਗੇ। ਜਦ ਤੱਕ ਸਾਡਾ ਦੁੱਧ ਕੜ ਰਿਹਾ ਉਦੋਂ ਤੱਕ ਅਸੀਂ ਆਪਣੇ ਅੰਬਾਂ ਦਾ ਪਲਪ ਤਿਆਰ ਕਰ ਲੈਂਦੇ ਹਾਂ। ਮੈਂਗੋ ਦਾ ਪਲਪ ਬਣਾਉਣ ਲਈ ਜਿਹੜੇ ਮੈਂ ਆਪਣੇ ਅੰਬ ਕੱਟੇ ਸੀਗੇ ਉਹਨਾਂ ਨੂੰ ਮੈਂ ਇੱਕ ਬਲੈਂਡਰ ਜਾਰ ਵਿੱਚ ਪਾ ਦਿੱਤਾ ਤੇ ਇੱਕ ਤੋਂ ਦੋ ਮਿੰਟ ਲਈ ਅਸੀਂ ਆਪਣੇ ਮਿਕਸਰ ਤੇ ਇਹਨੂੰ ਚਲਾ ਦੇਵਾਂਗੇ। ਜਿਹੜਾ ਸਮੂਥ ਜਿਹੜਾ ਪਲਪ ਹੈ ਅਸੀਂ ਉਹ ਤਿਆਰ ਕਰਨਾ ਹੈ। ਹੁਣ ਜਿਹੜਾ ਸਾਡੇ ਮੈਂਗੋ ਦਾ ਪਲਪ ਹੈ ਉਹ ਤਿਆਰ ਹੋ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਐਡ ਕਰਨੀ ਹੈ ਘਰ ਦੀ ਫਰੈਸ਼ ਮਲਾਈ। ਮਲਾਈ ਤੁਸੀਂ ਫਰੈਸ਼ ਹੀ ਯੂਜ਼ ਕਰਿਓ, ਅਗਰ ਤੁਹਾਡੇ ਕੋਲ ਮਲਾਈ ਨਹੀਂ ਹੈ ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਉਸ ਦੀ ਜਗ੍ਹਾ ਤੁਸੀਂ ਦੁੱਧ ਵਿੱਚ ਜਿਹੜਾ ਮਿਲਕ ਪਾਊਡਰ ਜ਼ਿਆਦਾ ਐਡ ਕਰ ਲਿਓ। ਇੱਥੇ ਮੈਂ ਇੱਕ ਕੌਲੀ ਫਰੈਸ਼ ਮਲਾਈ ਜਿਹੜੀ ਸਾਡੇ ਸਵੇਰ ਦੇ ਦੁੱਧ ਦੀ ਸੀਗੀ ਉਹ ਪਾ ਦਿੱਤੀ ਇਹਦੇ ਵਿੱਚ। ਇਸ ਨਾਲ ਜਿਹੜੀ ਥੋੜ੍ਹਾ ਮਤਲਬ ਗਾੜ੍ਹੀ ਬਣ ਜਾਂਦੀ ਆਈਸਕ੍ਰੀਮ। ਤੇ ਇਸ ਨੂੰ ਵੀ ਅਸੀਂ ਇੱਕ ਵਾਰ ਚੰਗੀ ਤਰ੍ਹਾਂ ਫੇਰ ਤੋਂ ਬਲੈਂਡਰ ਜਾਰ 'ਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਇਹ ਤਾਂ ਜਲਦੀ ਹੀ ਮਿਕਸ ਹੋ ਜਾਂਦੀ ਹੈ।
ਹੁਣ ਤੁਸੀਂ ਵੇਖ ਸਕਦੇ ਹੋ, ਜਿਹੜੇ ਸਾਡਾ ਪਲਪ ਹੈ ਉਹ ਵਧੀਆ ਢੰਗ ਨਾਲ ਸਮੂਥ ਜਿਹੜਾ ਸਾਡਾ ਤਿਆਰ ਹੋਇਆ ਹੈ ਤੇ ਮਲਾਈ ਵੀ ਇਸ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਗਈ ਹੈ। ਹੁਣ ਅਸੀਂ ਇਸ ਨੂੰ ਸਾਈਡ ਤੇ ਰੱਖ ਦੇਵਾਂਗੇ। ਸਾਡਾ ਜਿਹੜਾ ਦੁੱਧ ਹੈ ਉਹ ਵੀ ਦੇਖੋ ਗਾੜਾ ਹੋਣਾ ਸ਼ੁਰੂ ਹੋ ਗਿਆ ਹੈ। ਅਸੀਂ ਪਰ ਇਸ ਨੂੰ ਹਜੇ ਹੋਰ ਥੋੜ੍ਹੇ ਪੰਜ ਕੁ ਮਿੰਟ ਲੱਗ ਜਾਣਗੇ ਚੰਗੀ ਤਰ੍ਹਾਂ ਇਸ ਨੂੰ ਕਾੜਨਾ। ਇਸ ਨੂੰ ਥੋੜ੍ਹਾ ਜਿਹਾ ਹੋਰ ਗਾੜਾ ਕਰਾਂਗੇ। ਜਿਹੜੇ ਉੱਪਰ ਬਬਲ ਆ ਰਹੇ ਨੇ, ਇਸ ਤੋਂ ਤੁਸੀਂ ਦੇਖ ਸਕਦੇ ਹੋ ਵਧੀਆ ਇਸ ਦਾ ਟੈਕਸਚਰ ਜਿਹੜਾ ਹੈ, ਕੰਸਿਸਟੈਂਸੀ ਵਧੀਆ ਥਿੱਕ ਬਣ ਗਈ ਹੈ। ਜਦੋਂ ਸਾਡਾ ਜਿਹੜਾ ਦੁੱਧ ਹੈ ਗਾੜਾ ਹੋ ਜਾਵੇਗਾ, ਤੁਸੀਂ ਇਸ ਟਾਈਮ ਇਹਦੇ ਵਿੱਚ ਕੜਛੀ ਵਗੈਰਾ ਚਲਾਉਂਦੇ ਰਹੋ, ਨਹੀਂ ਤਾਂ ਇਹ ਨੀਚੇ ਲੱਗ ਜਾਂਦਾ ਹੈ। ਹੁਣ ਤੁਸੀਂ ਵੇਖ ਸਕਦੇ ਹੋ ਸਾਡੇ ਜਿਹੜੇ ਦੁੱਧ ਦਾ ਕੰਸਿਸਟੈਂਸੀ ਬਹੁਤ ਹੀ ਵਧੀਆ ਆ ਗਈ ਹੈ। ਹੁਣ ਅਸੀਂ ਇਸ ਨੂੰ ਰੱਖ ਦੇਵਾਂਗੇ ਠੰਡਾ ਕਰਨ ਲਈ, ਕਿਉਂਕਿ ਠੰਡਾ ਹੋ ਕੇ ਇਸ ਨੂੰ ਹੋਰ ਵੀ ਜ਼ਿਆਦਾ ਗਾੜਾ ਹੋ ਜਾਣਾ ਹੈ। ਤਾਂ ਹੁਣ ਇਸ ਟਾਈਮ ਤੁਸੀਂ ਗੈਸ ਦੀ ਫਲੇਮ ਕਰ ਦੇਣੀ ਬੰਦ ਤੇ ਜਦੋਂ ਤੱਕ ਇਹ ਰੂਮ ਟੈਂਪਰੇਚਰ ਤੇ ਨਹੀਂ ਆ ਜਾਂਦਾ, ਉਦੋਂ ਤੱਕ ਤੁਸੀਂ ਇਸ ਨੂੰ ਠੰਡਾ ਕਰਨਾ ਹੈ। ਹੁਣ ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਜਿਹੜਾ ਮੇਰਾ ਇਸ ਟਾਈਮ ਜਿਹੜਾ ਦੁੱਧ ਸੀਗਾ ਉਹ ਠੰਡਾ ਹੋ ਗਿਆ ਹੈ ਤੇ ਠੰਡਾ ਹੋ ਕੇ ਹੋਰ ਵੀ ਜ਼ਿਆਦਾ ਗਾੜਾ ਹੋ ਗਿਆ ਹੈ। ਹੁਣ ਅਸੀਂ ਇਸ ਨੂੰ ਜਿਹੜੇ ਅਸੀਂ ਮੈਂਗੋ ਦੀ ਪਲਪ ਤਿਆਰ ਕੀਤਾ ਸੀਗਾ, ਉਹਦੇ ਵਿੱਚ ਅਸੀਂ ਇਸ ਨੂੰ ਮਿਕਸ ਕਰਕੇ ਇੱਕ ਵਾਰ ਫੇਰ ਤੋਂ ਮਿਕਸੀ ਵਿੱਚ ਚਲਾ ਦੇਵਾਂਗੇ। ਹੁਣ ਅਸੀਂ ਆਪਣੀ ਇਸ ਪਲਪ ਜਿਹੜਾ ਸਾਡਾ ਤਿਆਰ ਹੋ ਗਿਆ ਹੈ ਮਿਲਕ ਤੇ ਮੈਂਗੋ ਦਾ, ਹੁਣ ਅਸੀਂ ਇਸ ਨੂੰ ਇੱਕ ਏਅਰ ਟਾਈਟ ਕੰਟੇਨਰ ਦੇ ਵਿੱਚ, ਕੋਈ ਵੀ ਤੁਹਾਡੇ ਕੋਲ ਕੰਟੇਨਰ ਹੈ, ਕੁਛ ਵੀ ਹੈ, ਮੇਰੇ ਕੋਲ ਬੜਾ ਟਿਫਨ ਸੀਗਾ, ਮੈਂ ਇਸ ਦੇ ਵਿੱਚ ਪਾ ਦਿੱਤਾ ਤੇ ਇਸ ਨੂੰ ਚੰਗੀ ਤਰ੍ਹਾਂ ਅਸੀਂ ਵਿੱਚ ਪਾ ਕੇ ਸੈਮੀ ਸੈੱਟ ਕਰਨ ਲਈ ਚਾਰ ਤੋਂ ਪੰਜ ਘੰਟੇ ਫਰੀਜ਼ਰ ਵਿੱਚ ਰੱਖਣਾ ਹੈ। ਇਸ ਨੂੰ ਤੁਸੀਂ ਸੈਮੀ ਸੈੱਟ ਕਰਨ ਲਈ ਹੀ ਰੱਖਣਾ ਹੈ ਪਹਿਲਾਂ। ਹੁਣ ਚਾਰ ਤੋਂ ਪੰਜ ਘੰਟੇ ਬਾਅਦ ਮੈਂ ਇਸ ਨੂੰ ਫਰਿੱਜ 'ਚੋਂ ਫਰੀਜ਼ਰ 'ਚੋਂ ਕੱਢ ਲਿਆ। ਹੁਣ ਤੁਸੀਂ ਵੇਖ ਸਕਦੇ ਪੂਰੀ ਤਰ੍ਹਾਂ ਨਹੀਂ ਸਾਡਾ ਫਰੀਜ਼ ਹੋਇਆ ਸੀਗਾ, ਆਈਸਕ੍ਰੀਮ ਨਹੀਂ ਬਣੀ ਸੀਗੀ, ਸੈਮੀ ਸੈੱਟ ਸੀਗਾ। ਹੁਣ ਅਸੀਂ ਇੱਕ ਵਾਰ ਇਸ ਨੂੰ ਫੇਰ ਤੋਂ ਮਿਕਸੀ ਵਿੱਚ ਘੁਮਾਵਾਂਗੇ, ਚਰਨ ਕਰਾਂਗੇ ਚੰਗੀ ਤਰ੍ਹਾਂ ਮਿਕਸੀ 'ਚ। ਇਸ ਟਾਈਮ ਤੁਸੀਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ ਕਿ ਅਸੀਂ ਮਿਕਸੀ ਨੂੰ ਪਲਸ ਮੋਡ 'ਤੇ ਹੀ ਥਰਟੀ ਸੈਕਿੰਡ ਦੇ ਲਈ ਜਿਹੜਾ ਹੈਗਾ ਹੈ ਚਲਾਉਣਾ ਹੈ। ਜ਼ਿਆਦਾ ਤੁਸੀਂ ਇਸ ਨੂੰ ਨਾ ਘੁਮਾਇਓ, ਨਹੀਂ ਤਾਂ ਜਿਹੜੀ ਸਾਡੀ ਆਈਸਕ੍ਰੀਮ ਹੈ ਫਿਰ ਤੋਂ ਗਰਮ ਹੋ ਜਾਵੇਗੀ। ਹੁਣ ਅਸੀਂ ਫਿਰ ਤੋਂ ਇਸ ਨੂੰ ਆਪਣੇ ਜਿਹੜੇ ਕੰਟੇਨਰ ਵਿੱਚ ਪਾ ਕੇ ਫਰੀਜ਼ ਕਰਨ ਲਈ ਰੱਖਣਾ ਹੈ, ਪਰ ਇਸ ਵਾਰ ਅਸੀਂ ਇਸ 'ਤੇ ਡੈਕੋਰੇਸ਼ਨ ਲਈ ਕੁਛ ਨਾ ਕੁਛ ਲਗਾ ਦੇਵਾਂਗੇ। ਮੈਂ ਇੱਥੇ ਯੂਜ਼ ਕੀਤੀ ਨਹੀਂ ਟੂਟੀ ਫਰੂਟੀ, ਤੁਸੀਂ ਡਰਾਈ ਫਰੂਟ ਵਗੈਰਾ ਕੁਛ ਵੀ ਜੋ ਤੁਸੀਂ ਖਾਣਾ ਪ੍ਰੈਫਰ ਕਰਦੇ ਹੋ ਇਸ ਦੇ ਉੱਪਰ ਲਗਾ ਸਕਦੇ ਹੋ, ਸੈਫਰਨ ਵੀ ਲਗਾ ਸਕਦੇ ਹੋ, ਜਿਵੇਂ ਤੁਹਾਨੂੰ ਵਧੀਆ ਲੱਗਦਾ। ਸਾਨੂੰ ਟੂਟੀ ਫਰੂਟੀ ਵਾਲਾ ਫਲੇਵਰ ਵਧੀਆ ਲੱਗਦਾ ਸੀ, ਇਸ ਲਈ ਟੂਟੀ ਫਰੂਟੀ ਇਸ ਦੇ ਉੱਪਰ ਲਗਾ ਦੇਵਾਂਗੇ। ਫਿਰ ਮੈਂ ਇੱਕ ਪੇਪਰ ਲੈ ਕੇ ਇਸ ਨੂੰ ਚੰਗੀ ਤਰ੍ਹਾਂ ਉੱਪਰੋਂ ਕਵਰ ਕਰ ਦਿੱਤਾ ਤਾਂ ਜੋ ਇਸ ਵਿੱਚ ਜਿਹੜੇ ਆਈਸ ਕ੍ਰਿਸਟਲ ਨਾ ਬਣਨ। ਤੁਸੀਂ ਪੇਪਰ ਦੀ ਜਗ੍ਹਾ ਕੋਈ ਲਿਫਾਫਾ ਵਗੈਰਾ ਕੁਛ ਵੀ ਯੂਜ਼ ਕਰ ਸਕਦੇ ਹੋ, ਪੋਲੀਥੀਨ ਵਗੈਰਾ। ਮੇਰੇ ਕੋਲ ਪੇਪਰ ਸੀਗਾ ਤਾਂ ਮੈਂ ਪੇਪਰ ਯੂਜ਼ ਕਰ ਲਿਆ। ਇਹ ਆਰਾਮ ਨਾਲ ਨਿਕਲ ਵੀ ਜਾਂਦਾ ਬਾਅਦ ਵਿੱਚ, ਇਸ ਦੀ ਕੋਈ ਟੈਨਸ਼ਨ ਨਹੀਂ ਰਹਿੰਦੀ। ਇਸ ਨੂੰ ਅੱਠ ਤੋਂ ਨੌ ਘੰਟੇ ਲਈ ਅਸੀਂ ਫਰੀਜ਼ਰ ਵਿੱਚ ਰੱਖਣਾ ਸੀਗਾ ਅਤੇ ਅੱਠ ਤੋਂ ਨੌ ਘੰਟੇ ਬਾਅਦ ਮੈਂ ਇਸ ਨੂੰ ਕੱਢ ਲਿਆ ਹੈ। ਵੈਸੇ ਮੈਂ ਅਗਲੇ ਦਿਨ ਹੀ ਕੱਢਿਆ ਸੀਗਾ, ਰਾਤ ਨੂੰ ਅੱਠ ਨੌ ਵਜੇ ਮੈਂ ਇੱਕ ਵਾਰ ਫਿਰ ਤੋਂ ਕਰਕੇ ਰੱਖ ਦਿੱਤਾ ਸੀਗਾ ਮਿਕਸੀ 'ਚ ਘੁਮਾ ਕੇ। ਅਤੇ ਤੁਸੀਂ ਦੇਖ ਸਕਦੇ ਹੋ ਪੇਪਰ ਵੀ ਕਿੰਨੀ ਈਜ਼ਲੀ ਇਸ ਦਾ ਨਿਕਲ ਰਿਹਾ ਹੈ, ਜ਼ਿਆਦਾ ਐਫਰਟ ਕਰਨ ਦੀ ਲੋੜ ਬਿਲਕੁਲ ਵੀ ਨਹੀਂ ਪੈ ਰਹੀ। ਅਤੇ ਇੱਥੇ ਜਿਹੜਾ ਮੇਰਾ ਸਕੂਪ ਸੀਗਾ, ਮੈਂ ਉਸਨੂੰ ਗਰਮ ਪਾਣੀ ਵਿੱਚ ਥੋੜ੍ਹੀ ਦੇਰ ਲਈ ਡਿਪ ਕਰ ਦਿੱਤਾ ਸੀਗਾ ਤਾਂ ਜੋ ਜਿਹੜੀ ਆਈਸਕ੍ਰੀਮ ਹੈ ਈਜ਼ਲੀ ਨਿਕਲ ਜਾਵੇ।
ਘਰ ਦੀ ਬਣੀ ਹੋਈ ਆਈਸਕ੍ਰੀਮ ਹੈ, ਕੋਈ ਇਹਦੇ ਵਿੱਚ ਆਇਲ ਵਗੈਰਾ ਨਹੀਂ ਯੂਜ਼ ਕੀਤਾ, ਜਿਹੜੇ ਘਰ 'ਚ ਆਮ ਇੰਗਰੀਡੀਐਂਟ ਹੁੰਦੇ ਨੇ ਉਹੀ ਯੂਜ਼ ਕੀਤੇ ਨੇ। ਤੇ ਤੁਸੀਂ ਵੇਖੋ ਕਿੰਨੀ ਹੀ ਵਧੀਆ ਸਾਡੀ ਆਈਸਕ੍ਰੀਮ ਬਣੀ ਹੈ ਤੇ ਕੁਆਂਟੀਟੀ ਵੀ ਤੁਸੀਂ ਇਸ ਦੀ ਵੇਖ ਸਕਦੇ ਹੋ, ਆਰਾਮ ਨਾਲ ਦਸ ਤੋਂ ਪੰਦਰਾਂ ਬੰਦੇ ਖਾ ਸਕਦੇ ਨੇ। ਹੁਣ ਅਸੀਂ ਆਪਣੀ ਸਾਰੀ ਆਈਸਕ੍ਰੀਮ ਨੂੰ ਇੱਕ ਆਈਸਕ੍ਰੀਮ ਬਾਉਲ ਦੇ ਵਿੱਚ ਪਾ ਦੇਵਾਂਗੇ ਤੇ ਇਸ ਨੂੰ ਉੱਪਰੋਂ ਅਸੀਂ ਫਿਰ ਤੋਂ ਡੈਕੋਰੇਟ ਕਰਾਂਗੇ। ਆਈਸਕ੍ਰੀਮ ਨੂੰ ਅਸੀਂ ਟੂਟੀ ਫਰੂਟੀ ਦੇ ਨਾਲ ਡੈਕੋਰੇਟ ਕਰ ਦਵਾਂਗੇ। ਦੇਖੋ ਕਿੰਨੀ ਹੀ ਸੋਹਣੀ ਸਾਡੀ ਆਈਸਕ੍ਰੀਮ ਬਣ ਕੇ ਤਿਆਰ ਹੋਈ ਹੈ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ। ਹੁਣ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ। Thank you for watching.